ਸੰਤ ਬਾਬਾ ਵਰਿਆਮ ਸਿੰਘ ਰਤਵਾੜੇ ਵਾਲੇ ਮਹਾਂਪੁਰਖ ਕਥਾ ਕਰਦੇ ਦੱਸਿਆ ਕਰਦੇ ਸੀ, ਕਹਿੰਦੇ ਇੱਕ ਵਾਰੀ ਮੇਰੇ ਪੁੱਤਰ ਨੂੰ ਤੇ ਮੈਨੂੰ ਸਾਨੂੰ ਸੇਵਾ ਦਾ ਮੌਕਾ ਮਿਲਿਆ। ਕਿਹਨਾਂ ਦੀ ਸੇਵਾ ਦਾ? ਸੰਤ ਮਹਾਰਾਜ, ਸੰਤ ਰਾੜੇ ਵਾਲੇ, ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੇ ਚਰਨਾਂ ਦੀ ਸੇਵਾ ਦਾ ਮੌਕਾ ਮਿਲਿਆ। ਅਸੀਂ ਕਹਿੰਦੇ ਚਰਨ ਪਰਸਦੇ ਹਾਂ, ਸੇਵਾ ਬੜੀ ਔਖੀ ਸੇਵਾ ਇਹ, ਜਲਦੀ ਜਲਦੀ ਮਹਾਂਪੁਰਖ ਦਿੰਦੇ ਨਹੀਂ, ਪਰ ਕਿਤੇ ਮਿਹਰ ਹੋ ਜਾਵੇ ਮਾਲਕ ਦੀ ਫਿਰ ਕਿਤੇ ਸੇਵਾ ਮਿਲਦੀ ਹੈ। ਸੰਤ ਬਾਬਾ ਵਰਿਆਮ ਸਿੰਘ ਰਤਵਾੜੇ ਵਾਲੇ ਕਹਿੰਦੇ ਅਸੀਂ ਚਰਨ ਘੁੱਟ ਰਹੇ ਹਾਂ, ਜਿਹੜਾ ਬੇਟਾ ਸੀ ਕਹਿੰਦੇ ਸਾਡਾ ਉਹ ਵਾਰ-ਵਾਰ ਉਹਨਾਂ ਦੇ ਸਰੀਰ ਦੇ ਨਾਲ ਕੰਨ ਲਾ ਕੇ ਦੇਖਦਾ, ਤੇ ਮਹਾਂਪੁਰਖ ਰਾੜਾ ਸਾਹਿਬ ਵਾਲੇ ਹੱਸਦੇ ਨੇ, ਕਹਿੰਦੇ ਪੁੱਤਰ ਕੀ ਦੇਖਦਾ ਤੂੰ? ਨਹੀਂ ਮਹਾਰਾਜ ਮੈਂ ਸੁਣ ਰਿਹਾ ਵੀ ਬਾਜ ਕਿਹਦੀ ਬਾਜ ਆਉਂਦੀ ਹੈ। ਕਹਿੰਦੇ ਫਿਰ ਧਿਆਨ ਨਾਲ ਸੁਣ। ਬਾਬਾ ਜੀ ਰਤਵਾੜਾ ਸਾਹਿਬ ਵਾਲੇ ਮਹਾਂਪੁਰਖ ਉਹ ਕਹਿੰਦੇ ਜਦੋਂ ਹੁਣ ਮਹਾਂਪੁਰਖਾਂ ਦੀ ਆਗਿਆ ਮਿਲ ਗਈ ਤੇ ਹੋਰ ਕਿਰਪਾ ਹੋ ਗਈ। ਚਰਨਾਂ ਦੇ ਨਾਲ ਕੰਨ ਲਾ ਕੇ ਜਦੋਂ ਦੇਖਦੇ ਤਾਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆ ਰਹੀ ਹੈ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਮਹਾਂਪੁਰਖ ਕਹਿੰਦੇ ਰਾੜਾ ਸਾਹਿਬ ਵਾਲੇ ਹੱਸ ਕੇ, ਕਿਉਂ ਮਹਾਂਪੁਰਖ ਤਾਂ ਖੁਸ਼ ਹੀ ਰਹਿੰਦੇ, ਆਨੰਦ ਹੈ ਉਹਨਾਂ ਨੂੰ, ਆਤਮ ਆਨੰਦ ਹੈ, ਮਹਾਨੰਦ, ਆਤਮਨੰਦ, ਮਹਾਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਮਹਾਨੰਦ ਕਿੱਥੋਂ ਮਿਲਦਾ? ਕੀਰਤਨ ਦੇ ਵਿੱਚੋਂ। ਮਹਾਨੰਦ ਕਿੱਥੋਂ ਮਿਲਦਾ? ਸੰਗਤ ਦੇ ਵਿੱਚ। ਮਹਾਨੰਦ ਕਿੱਥੋਂ ਮਿਲਦਾ? ਨਾਮ ਦੇ ਵਿੱਚ। ਖੇੜਾ ਬਣਿਆ ਰਹਿੰਦਾ, ਆਨੰਦ ਬਣਿਆ ਰਹਿੰਦਾ। ਮਹਾਂਪੁਰਖ ਹੱਸਦੇ ਨੇ ਰਾੜਾ ਸਾਹਿਬ ਵਾਲੇ, ਕਹਿੰਦੇ ਬੱਚਾ ਦੱਸ ਫਿਰ ਕੀ ਸੁਣਿਆ? ਮਹਾਰਾਜ ਜੀ ਬਹੁਤ ਆਨੰਦ ਆ ਰਿਹਾ। ਪਹਿਲੀ ਵਾਰੀ ਮੈਂ ਦੇਖ ਰਿਹਾ ਵੀ ਵਾਹਿਗੁਰੂ ਵਾਹਿਗੁਰੂ ਦੀ ਸਰੀਰ ਵਿੱਚੋਂ ਵੀ ਆਵਾਜ਼ ਆਉਂਦੀ ਹੈ।
ਸੰਤ ਬਾਬਾ ਵਰਿਆਮ ਸਿੰਘ ਜੀ ਧਾਰਨਾ ਪੜ੍ਹਿਆ ਕਰਦੇ ਸੀ, ਕਹਿੰਦੇ ਜਦੋਂ ਬੱਚੇ ਨੇ ਮਹਾਂਪੁਰਖਾਂ ਦੇ ਸਰੀਰ ਨੂੰ ਜਦੋਂ ਕੰਨ ਲਾ ਕੇ ਸੁਣਦਾ, ਗੁਰਮੁਖ ਪਿਆਰੇ ਦਾ ਰੋਮ ਰੋਮ ਵਾਹਿਗੁਰੂ ਵਾਹਿਗੁਰੂ ਧਿਆ ਧਿਆ ਰਿਹਾ, ਗੁਰਮੁਖ ਰੋਮ ਰੋਮ ਹਰ ਧਿਆਵੈ। ਮਹਾਂਪੁਰਖ ਧਾਰਨਾ ਪੜ੍ਹਿਆ ਕਰਦੇ ਸੀ। ਰੋਮ ਰੋਮ ਹਰ ਧਿਆਵੈ ਗੁਰਮੁਖ ਪਿਆਰੇ ਦਾ, ਰੋਮ ਰੋਮ ਹਰ ਧਿਆਵੈ ਗੁਰਮੁਖ ਪਿਆਰੇ ਦਾ।
ਰੋਮ ਰੋਮ ਹਰਿ ਧਿਆਵੈ ਗੁਰਮੁਖ ਪਿਆਰੇ ਦਾ। ਰੋਮ ਰੋਮ ਹਰਿ ਧਿਆਵੈ ਗੁਰਮੁਖ ਪਿਆਰੇ ਦਾ।
ਰੋਮ ਰੋਮ ਹਰ ਧਿਆਵੈ ਗੁਰਮੁਖ ਪਿਆਰੇ ਦਾ, ਰੋਮ ਰੋਮ ਹਰ ਧਿਆਵੈ ਗੁਰਮੁਖ ਪਿਆਰੇ ਦਾ।
ਰੋਮ ਰੋਮ ਹਰਿ ਧਿਆਵੈ ਗੁਰਮੁਖ ਪਿਆਰੇ ਦਾ। ਰੋਮ ਰੋਮ ਹਰਿ ਧਿਆਵੈ ਗੁਰਮੁਖ ਪਿਆਰੇ ਦਾ।
ਰੋਮ ਰੋਮ ਹਰ ਧਿਆਵੈ ਜੀ, ਰੋਮ ਰੋਮ ਹਰ ਧਿਆਵੈ ਜੀ।
ਰੋਮ ਰੋਮ ਹਰਿ ਧਿਆਵੈ ਜੀ, ਰੋਮ ਰੋਮ ਹਰਿ ਧਿਆਵੈ ਜੀ।
ਰੋਮ ਰੋਮ ਹਰ ਧਿਆਵੈ ਗੁਰਮੁਖ ਪਿਆਰੇ ਦਾ, ਰੋਮ ਰੋਮ ਹਰ ਧਿਆਵੈ ਗੁਰਮੁਖ ਪਿਆਰੇ ਦਾ।
ਰੋਮ ਰੋਮ ਹਰਿ ਧਿਆਵੈ ਗੁਰਮੁਖ ਪਿਆਰੇ ਦਾ। ਰੋਮ ਰੋਮ ਹਰਿ ਧਿਆਵੈ ਗੁਰਮੁਖ ਪਿਆਰੇ ਦਾ।